ਜਿਹੜੇ Work Permit ਵਾਲੇ ਆ, ਉਹ ਹੁਣ ਘਰ ਨਹੀਂ ਖਰੀਦ ਸਕਦੇ? ਉਹਨਾਂ ਦੇ ਕੋਲ ਅਜੇ ਵੀ ਕੋਈ ਹੋਰ ਪ੍ਰੋਗਰਾਮਸ, ਹੋਰ ਚਾਂਸ ਜਿਹੜੇ ਉਹ ਹੈਗੇ ਆ, ਜਿਹਦੇ ਵਿੱਚ ਇਹ ਕੁਆਲੀਫਾਈ ਕਰਕੇ ਅਜੇ ਵੀ ਘਰ ਖਰੀਦ ਸਕਦੇ ਆ, ਮਾਰਗੇਜ ਲੈ ਸਕਦੇ?
ਹਾਂਜੀ, ਬਿਲਕੁਲ ਜੀ, ਅ, ਖਰੀਦ ਸਕਦੇ ਨੇ। ਹਾਂ, ਤੁਹਾਡੇ ਕੋਲ F H A loan the option ਤੁਹਾਡੀ ਖਤਮ ਹੋ ਜਾਊਗੀ।
ਠੀਕ ਹੈ।
ਤੁਹਾਡੇ ਕੋਲ ਜਿਹੜੀ ਹੁਣ ਆਪਸ਼ਨ ਇਸ ਵੇਲੇ ਅਵੇਲੇਬਲ ਹੋਊਗੀ, ਉਹ ਹੋਊਗੀ ਕਨਵੈਨਸ਼ਨਲ ਲੋਨਸ। ਕਨਵੈਨਸ਼ਨਲ ਲੋਨਸ ਦੇ ਵਿੱਚ ਵੀ ਤੁਸੀਂ ਮਿਨੀਮਮ ਤੀਹ ਪਰਸੈਂਟ, ਜੇ ਤੁਹਾਡੀ ਦੋ ਸਾਲ ਦੀ ਇਨਕਮ ਸਹੀ ਹੈਗੀ ਹੈ, ਕ੍ਰੈਡਿਟ ਸਕੋਰ ਤੁਹਾਡਾ ਛੇ ਸੌ ਵੀਹ ਤੋਂ ਉੱਪਰ ਹੈਗਾ, ਤੇ we can still do that loan.
ਹੂੰ ਹੂੰ ਵੀ ਜੇ ਕਿਸੇ ਕੋਲ ਵੀਹ ਪਰਸੈਂਟ ਨਹੀਂ ਹੈਗਾ ਇਸ ਮੌਕੇ ਡਾਊਨ, ਕੀ ਉਹਨਾਂ ਲਈ ਅਜੇ ਰਾਹ ਖੁੱਲੇ ਨੇ?
ਹਾਂਜੀ ਹਾਂਜੀ ਅ, ਜੇ ਤੁਸੀਂ ਜੇ ਤੁਹਾਡੀ ਇਨਕਮ ਸਹੀ ਹੈਗੀ ਹੈ, ਕ੍ਰੈਡਿਟ ਸਹੀ ਹੈਗਾ, ਤੇ ਤੁਸੀਂ ਐਜ਼ ਲੈਸ ਤਿੰਨ ਪਰਸੈਂਟ ਡਾਊਨ ਦੇ ਹਿਸਾਬ ਨਾਲ ਵੀ ਤੁਸੀਂ ਕਹ ਲਓ ਵੀ ਆਪਣੀ ਕਨਵੈਨਸ਼ਨਲ ਮੋਰਗੇਜ ਜਿਹੜੀ ਹੈਗੀ ਹੈ, ਉਹ ਕਰਵਾ ਸਕਦੇ ਹੋ।
ਠੀਕ ਹੈ। ਜੇ ਕਿਸੇ ਕੋਲ ਡਾਊਨ ਪੇਮੈਂਟ ਪਈ ਆ, ਕੀ ਇਹ ਰਾਈਟ ਟਾਈਮ ਆ ਘਰ ਖਰੀਦਣ ਦਾ? ਇਹ ਹਰ ਇੱਕ ਦੇ ਮਨ 'ਚ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਹਾਂਜੀ, ਦੇਖੋ, ਇਸ ਤਰ੍ਹਾਂ ਹੈਗਾ ਵੀ ਅ, ਜਿਨ੍ਹਾਂ ਨੇ ਤੇ ਘਰ ਹੈ ਲਏ ਹੀ ਨਹੀਂ, ਮਤਲਬ ਕਿ ਇਹਨਾਂ ਕੋਲ ਘਰ ਹੈ ਹੀ ਨਹੀਂ, ਫਸਟ ਟਾਈਮ ਹੋਮ ਬਾਇਰ ਹੋ ਜਾਂ ਕਿ ਤੁਸੀਂ ਕਹਿ ਲਓ ਵੀ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਪੰਜ ਸੱਤ ਸਾਲ ਲਈ, ਸਟਿਲ ਅ ਗੁੱਡ ਟਾਈਮ।
ਹੂੰ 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 ਹੂੰ
ਘਰ ਲੈਣਾ ਇਹ ਕੋਈ ਗਲਤ ਸਟੈਪ ਨਹੀਂ ਹੈਗਾ। ਕਈਆਂ ਦਾ ਇਹ ਸਵਾਲ ਆ ਜਾਂਦਾ ਜੀ ਵਿਆਜ ਬਹੁਤ ਜ਼ਿਆਦਾ, ਜਦੋਂ ਘਟਣਗੇ ਉਦੋਂ ਲਵਾਂਗੇ। ਕੋਈ ਕਹਿੰਦਾ ਜੀ ਪ੍ਰਾਈਸਿਸ ਬਹੁਤ ਜ਼ਿਆਦਾ, ਜਦੋਂ ਇਹ ਕ੍ਰੈਸ਼ ਕਰਨੀ ਹੈ ਉਦੋਂ ਲਵਾਂਗੇ।
ਹੂੰ ਹੂੰ ਹੂੰ
ਉਹ ਸਮਾਂ ਕੋਈ ਕਿਹਾ ਨਹੀਂ ਜਾ ਸਕਦਾ ਵੀ ਆਉਣਾ ਕਿ ਨਹੀਂ ਆਉਣਾ।
ਠੀਕ ਹੈ। ਜਿਹੜੇ Work Permit ਵਾਲਿਆਂ ਦੇ ਲਈ ਆ, ਉਹਨਾਂ ਨੂੰ ਹੁਣ F H A ਦੇ ਲੋਨਸ ਉਹਨਾਂ ਨੇ ਬੰਦ ਕੀਤੇ।
ਇਹਨਾਂ ਨੇ ਜਿਹੜੀ ਹੁਣ ਅਨਾਉਂਸਮੈਂਟ ਕੀਤੀ ਹੈਗੀ ਹੈ, ਉਹ ਇਹ ਹੈਗੀ ਹੈ ਵੀ ਜੇ ਤੁਹਾਡੇ ਕੋਲ ਹੈਗਾ Work Permit, ਤੇ ਫਿਰ ਉਹ ਤੁਹਾਨੂੰ ਜਿਹੜੇ F H A ਦੇ ਲੋਨ ਹੈਗੇ ਆ, ਉਹ ਤੁਹਾਨੂੰ ਹੁਣ ਨਹੀਂ ਮਿਲਣਗੇ।
ਹਾਂਜੀ।
ਇਹਦੀ ਜਿਹੜੀ ਇੰਪਲੀਮੈਂਟੇਸ਼ਨ ਡੇਟ ਹੈਗੀ ਹੈ, ਉਹ ਹੈਗੀ ਹੈ ਮਈ ਪੱਚੀ ਤੱਕ। ਹੁਣ ਇਸ ਵੇਲੇ ਜਿਹੜੀ ਕਰੰਟ ਅਨਾਉਂਸਮੈਂਟ ਹੈ, ਉਹਦੇ ਹਿਸਾਬ ਨਾਲ ਮਈ ਪੱਚੀ ਤੱਕ, ਇਸ ਤੋਂ ਬਾਅਦ ਇਹ ਜਿਹੜੇ F H A loan ਹੈਗੇ ਆ, ਨਾਨ ਪਰਮਨੈਂਟ ਰੈਜ਼ੀਡੈਂਟਸ ਨੂੰ ਨਹੀਂ ਮਿਲਣਗੇ।
ਨਹੀਂ ਮਿਲਣਾ। ਸਤਿ ਸ੍ਰੀ ਅਕਾਲ। Punjabi radio U S A, Punjabi T V U S A ਦੇ ਉੱਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ। ਅੱਜ ਦੇ ਰੀਅਲ ਏਸਟੇਟ ਮਾਰਗੇਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਮੇਰੇ ਨਾਲ ਰੀਅਲ ਏਸਟੇਟ ਮਾਰਗੇਜ ਦੀ ਦੁਨੀਆ ਦੀ ਗੱਲਬਾਤ ਕਰਨ ਦੇ ਲਈ ਜੁੜ ਚੁੱਕੇ ਨੇ ਜ਼ੈਂਡਰ ਮਾਰਗੇਜ ਅਤੇ ਰੀਅਲ ਏਸਟੇਟ ਤੋਂ ਮੋਹਨ ਚੀਮਾ ਜੀ। ਮੋਹਨ ਚੀਮਾ ਜੀ, ਜੀ ਆਇਆਂ ਨੂੰ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਾਜੀਵ ਭਾਜੀ, ਆਪ ਜੀ ਨੂੰ ਅਤੇ Punjabi Radio U S A ਸਭ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਆਈਡੀ ਸ਼ੇਅਰ ਕਰ ਲਈਏ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਸੋ ਅ, ਜਿਹੜੀ ਤੇ ਅ, ਪਹਿਲਾਂ ਮੇਰੀਆਂ ਪਰਸਨਲ ਆਈਡੀਜ਼ ਹੈਗੀਆਂ ਜ਼ੈਂਡਰ ਮਾਰਗੇਜ ਨਾਲ ਐਜ਼ ਏ ਕਹ ਲਓ ਵੀ ਲੋਨ ਆਫਿਸਰ, ਜਿਹੜੀ ਮੇਰੀ ਆਈਡੀ ਹੈਗੀ ਹੈ, ਉਹ ਹੈਗੀ ਹੈ N M S I D number ਛੇ ਨੌਂ ਅੱਠ ਨੌਂ ਪੰਜ ਦੋ। ਜਿਹੜਾ ਅਸੀਂ ਰੀਅਲ ਏਸਟੇਟ ਦਾ ਕੰਮ ਕਰਨੇ ਆ, ਜ਼ੈਂਡਰ ਰੀਅਲ ਏਸਟੇਟ, ਉਸ ਦਾ ਡੀ ਆਰ ਈ ਨੰਬਰ ਹੈਗਾ ਜ਼ੀਰੋ ਦੋ ਜ਼ੀਰੋ ਛੇ ਸੱਤ ਇੱਕ ਨੌਂ ਸੱਤ। ਇਸ ਦੇ ਨਾਲ ਨਾਲ ਜਿਹੜੀ ਸਾਡੀ ਕੰਪਨੀ ਦੀ ਆਈਡੀਜ਼ ਹੈਗੀਆਂ, ਜ਼ੈਂਡਰ ਮਾਰਗੇਜ ਦੀ ਹੈਗੀ ਹੈ ਜੀ ਇੱਕ ਅੱਠ ਦੋ ਪੰਜ ਛੇ ਅੱਠ ਅੱਠ, ਤੇ ਜਿਹੜਾ ਉਹਦਾ ਡੀ ਆਰ ਈ ਨੰਬਰ ਹੈਗਾ ਜ਼ੀਰੋ ਦੋ ਜ਼ੀਰੋ ਅੱਠ ਤਿੰਨ ਸੱਤ।